ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ ਹੋ ਸਾਰੇ ਜਾਣੇ? ਹਾਂਜੀ, ਆਪਾਂ ਅੱਜ ਭੈਣਾਂ ਦੀ ਡਿਮਾਂਡ 'ਤੇ ਇੱਕ ਵੀਡੀਓ ਲੈ ਕੇ ਆਏ ਹਾਂ। ਉਹਦੇ ਵਿੱਚ ਮੈਂ ਸਿਰਫ ਕਮੀਜ਼ ਦੀ ਕਟਿੰਗ ਵਗੈਰਾ ਹੀ ਦੱਸੀ ਆ, ਕਿਉਂਕਿ ਸਟਿਚਿੰਗ ਜੇ ਤੁਸੀਂ ਕਹੋਗੇ ਤਾਂ ਮੈਂ ਅੱਗੇ ਸਟਿਚਿੰਗ ਵੀ ਪਾ ਦੂੰਗੀ, ਬਟ ਉਹਦੇ ਵਿੱਚ ਮੈਂ ਕਟਿੰਗ ਦੱਸੀ ਆ ਵੀ ਬੈਕ ਅਤੇ ਫਰੰਟ ਦੇ ਮੋਢੇ ਦੀ ਕਾਟ ਬਾਰੇ, ਹੈ ਨਾ, ਵੀ ਆਪਾਂ ਕਿਵੇਂ ਪਾਉਣੀ ਆ, ਕਿਵੇਂ ਨਹੀਂ ਪਾਉਣੀ। ਬਾਕੀ ਜੇ ਤੁਹਾਨੂੰ ਬਾਂਹ ਦੀ ਕਟਾਈ ਦੀ ਜਾਂ ਚਾਹੀਦੀ ਵੀਡੀਓ, ਹੈ ਨਾ, ਤਾਂ ਉਹ ਵੀ ਮੈਂ ਦੇਖ ਲੂੰਗੀ, ਪਾ ਦੂੰਗੀ। ਅਤੇ ਬਾਕੀ ਸਲਵਾਰਾਂ ਦੀ ਸਲਵਾਰਾਂ ਦੀ ਭੈਣੇ ਵੈਸੇ ਤਾਂ ਉਹਦੇ ਵਿੱਚ ਮੈਂ ਸਾਰੇ ਡਾਊਟ ਕਲੀਅਰ ਕਰੇ ਆ, ਹੈ ਨਾ। ਕਈ ਭੈਣਾਂ ਕਹਿ ਰਹੀਆਂ ਸੀਗੀਆਂ ਵੀ ਸਾਨੂੰ ਉਹਦੇ ਵਿੱਚ ਇਲਾਸਟਿਕ ਕਹਿ ਰਹੀਆਂ ਸੀਗੀਆਂ ਵੀ ਆਪਾਂ ਨੂੰ ਦੱਸਿਆ ਨਹੀਂ ਇਲਾਸਟਿਕ ਬਾਰੇ ਜਾਂ ਬੈਲਟ ਬਾਰੇ ਕਿੰਨੀ ਪਾਉਣੀ ਆ ਜਾਂ ਪੌਂਚਾ ਕਿੰਨਾ ਰੱਖਣਾ, ਹੈ ਨਾ। ਭੈਣੇ ਪੌਂਚਾ ਆਪਾਂ ਜਿੰਨਾ ਮਰਜ਼ੀ ਰੱਖ ਸਕਦੇ ਹੋ, ਬਟ ਜਿਹੜੀ ਸਲਵਾਰ ਦੀ ਮੈਂ ਵੀਡੀਓ ਬਣਾਈ ਸੀ ਉਹਦਾ ਪੌਂਚਾ ਤਾਂ ਆਪਾਂ ਨੂੰ ਅੱਠ ਜਾਂ ਸਾਢੇ ਅੱਠ ਜਾਂ ਨੌ ਇੰਚ ਹੀ ਸੋਹਣਾ ਲੱਗਦਾ। ਬਾਕੀ ਤੁਹਾਡੀ ਪਸੰਦ ਆ, ਸੱਤ ਰੱਖਣਾ ਸੱਤ ਵੀ ਰੱਖ ਸਕਦੇ ਹੋ, ਹੈ ਨਾ। ਰਹੀ ਗੱਲ ਬੈਲਟ ਦੀ, ਜਿਹੜੀ ਆਪਣੀ ਬੈਲਟ ਆ ਨਾ, ਜਿਵੇਂ ਆਪਣੀ ਕਮੀਜ਼ ਦੀ ਹਿੱਪ ਆ, ਹਿੱਪ ਮੰਨੋ ਬਾਈ ਇੰਚ ਆ, ਉਹ ਤੋਂ ਆਪਾਂ ਢਾਈ ਜਾਂ ਤਿੰਨ ਇੰਚ ਵਧਾ ਕੇ ਰੱਖਣੀ ਆ। ਜੇ ਹਿੱਪ ਆਪਣੀ ਹੈਗੀ ਆ ਚੌਵੀ ਇੰਚ, ਹੈ ਨਾ, ਤਾਂ ਆਪਾਂ ਬੈਲਟ ਰੱਖਣੀ ਆ ਤਿੰਨ ਇੰਚ, ਉਹੀ ਫਿਰ ਉੱਥੇ ਆ ਗਈ ਨਾ ਸਤਾਈ ਜਾਂ ਅਠਾਈ ਇੰਚ, ਜੇ ਕੋਈ ਜ਼ਿਆਦਾ ਲੂਜ਼ ਪਹਿਨਦਾ ਤਾਂ। ਬੈਲਟ ਹਮੇਸ਼ਾ ਹੀ ਸਤਾਈ ਜਾਂ ਅਠਾਈ, ਮਤਲਬ ਕਿ ਉਹੀ ਚੌਵੀ ਵਾਲੇ ਵੀ ਤਿੰਨ ਇੰਚ ਵਧਾ ਕੇ ਰੱਖਣੀ ਆ, ਮੇਰੇ ਕਹਿਣ ਦਾ ਮਤਲਬ ਇਹ ਸੀ। ਰਹੀ ਗੱਲ ਦੂਸਰੀ, ਹੁਣ ਜਿਵੇਂ ਆਪਾਂ ਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੇ ਤੁਸੀਂ ਹੈਲਦੀ ਲੇਡੀ ਵਾਲੇ ਦੱਸੋ ਵੀ ਇਹ ਸਲ ਸਲਵਾਰ ਕਿੱਦਾਂ ਬਣੂਗੀ। ਉਹਦੇ ਵਿੱਚ ਇਹੀ ਹੈ ਵੀ ਜਿਹੜੀ ਉਹ ਆਪਾਂ ਮੂਹਰੇ ਵਲ ਪਾਉਣੇ ਉਹ ਹਮੇਸ਼ਾ ਹੀ ਸਾਢੇ ਚਾਰ ਜਾਂ ਪੰਜ ਇੰਚ ਦੇ ਵਿੱਚ ਵਿੱਚ ਹੋਣੇ ਚਾਹੀਦੇ ਇੱਕ ਪਾਸੇ ਦੇ। ਜਿਵੇਂ ਹੁਣ ਆਹ ਆਪਣੀ ਆਸਣ ਵਾਲੀ ਸੀਨ ਆ ਗਈ, ਠੀਕ ਹੈ, ਹੁਣ ਇਹ ਤੋਂ ਆਪਾਂ ਸਾਢੇ ਚਾਰ ਜਾਂ ਪੰਜ ਇੱਧਰ ਰੱਖਣੇ ਆ। ਮੰਨ ਲਓ ਵੀ ਟੋਟਲੀ ਵਿਚਾਲਾ ਕਰਕੇ ਆਪਾਂ ਚਾਰ ਉੱਧਰ ਚਾਰ ਉੱਧਰ ਅੱਠ ਇੰਚ 'ਚ ਵਲ ਰੱਖ ਸਕਦੇ, ਐਂਡ ਨੌ ਦੇ ਵਿੱਚ ਦਸ 'ਚ ਰੱਖ ਲਏ ਤਾਂ ਸਲਵਾਰ ਟੇਢੀ ਜਾਊਗੀ। ਕਿਉਂਕਿ ਮੈਂ ਖੁਦ ਐਕਸਪੀਰੀਅੰਸ ਕੀਤਾ ਇਹ, ਪਹਿਲਾਂ ਜਿਹੜੀ ਮੈਂ ਆਪ ਬਣਾਈ ਸੀ ਸਲਵਾਰ ਆਪਣੀ, ਉਹ ਮੇਰੀ ਜਦੋਂ ਮੇਰੇ ਸੀਗੇ ਪੰਜ ਸਵਾ ਪੰਜ ਇੰਚ 'ਚ ਵਲ ਆ ਗਏ ਸੀ ਮੇਰੇ, ਉਹ ਮੇਰੀ ਸਲਵਾਰ ਟੇਢੀ ਜਾ ਰਹੀ ਸੀ। ਫਿਰ ਜਦੋਂ ਮੈਂ ਵਲ ਦੁਬਾਰੇ ਉਧੇੜ ਕੇ ਉਹਨੂੰ ਸੈੱਟ ਕੀਤਾ ਤਾਂ ਉਹ ਮੈਂ ਦੇਖਿਆ ਉਹ ਫਿਰ ਵਲ ਮੇਰੇ ਸਾਢੇ ਚਾਰ 'ਚ ਹੀ ਆ ਰਹੇ ਸੀ, ਫਿਰ ਮੇਰੀ ਸਲਵਾਰ ਜਮਾਂ ਸਹੀ ਸੀਗੀ। ਬੇਫਿਕਰ ਹੋ ਕੇ ਬਣਾਓ। ਜੇ ਤੁਸੀਂ ਮੇਰੇ ਤੋਂ ਕੁਛ ਹੋਰ ਪੁੱਛਣਾ ਤਾਂ ਵੈਸੇ ਤਾਂ ਮੈਂ ਸਾਰੀਆਂ ਭੈਣਾਂ ਦੇ ਜਵਾਬ ਦਿੰਦੀ ਹਾਂ, ਬਟ ਫਿਰ ਵੀ ਜੇ ਕਿਸੇ ਦਾ ਰਹਿ ਗਿਆ ਹੋਇਆ ਤਾਂ ਮਾਫੀ ਚਾਹੁੰਦਾ। ਨਾਲ ਗੱਲ ਕਰੀ ਸੀਗੀ ਵੀ ਜਿਹੜੀਆਂ ਭੈਣਾਂ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੇ ਉਹਨਾਂ ਨੂੰ ਆਪਾਂ ਮਹੀਨੇ ਦੇ ਐਂਡ 'ਚ ਛੂਟ ਦੇਵਾਂਗੇ। ਉਹ ਛੂਟ ਆਪਣੇ ਪਹੁੰਚ ਚੁੱਕੇ ਆ ਭੈਣਾਂ ਕੋਲੇ, ਉਹ ਅੱਜ ਮੈਨੂੰ ਸ਼ਾਮ ਤੱਕ ਵੀਡੀਓ ਬਣਾ ਕੇ ਭੇਜਣਗੀਆਂ ਜਾਂ ਕੁਛ ਵੀ ਕਰਨਗੀਆਂ, ਹੈ ਨਾ, ਰਿਸਪੌਂਸ ਦੇਣਗੀਆਂ। ਵੈਸੇ ਤਾਂ ਉਹਨਾਂ ਨੂੰ ਮੈਂ ਕਿਹਾ ਸੀ ਤੁਸੀਂ ਗਰੁੱਪ 'ਚ ਹੀ ਪਾ ਦਿਓ, ਤਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਹੁਣ ਵੀ ਭੈਣੇ ਆਹੀ ਹੀ ਚੱਲ ਰਹੀ ਹੈ ਆਪਣੀ ਸਕੀਮ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਉਹ ਫਿਰ ਆਪਾਂ ਦੇਖਾਂਗੇ। ਹੁਣ ਪਹਿਲਾਂ ਤਾਂ ਮੈਂ ਕਾਟਨ ਦੇ ਦਿੱਤੇ ਸੀਗੇ, ਮੈਂ ਐਵੇਂ ਤੁਹਾਨੂੰ ਝੂਠ ਬੋਲਾਂ ਵੀ ਮੈਂ ਮਹਿੰਗੇ ਦਿੱਤੇ ਸੀ, ਕਾਟਨ ਦੇ ਸੂਟ ਦਿੱਤੇ ਸੀ ਸਟਿਚ ਕਰਕੇ ਲੈਸ ਵਗੈਰਾ ਲਾ ਕੇ ਨਾਲ ਦੁਪੱਟੇ ਲੈ ਕੇ, ਹੈ ਨਾ। ਅਤੇ ਹੁਣ ਮੈਂ ਸੋਚ ਰਹੀ ਹਾਂ ਵੀ ਅੱਗੇ ਹਲਕਾ ਹਲਕਾ ਕੱਟ ਵਰਕ ਕਰਕੇ ਜਾਂ ਪੇਂਟ ਕਰਕੇ, ਵੈਸੇ ਮੇਰਾ ਤਾਂ ਮਨ ਇੱਦਾਂ ਸੀ ਮੈਂ ਪੇਂਟ ਕਰਕੇ ਇੱਕ ਇੱਕ ਸੂਟ ਭੈਣਾਂ ਨੂੰ ਜ਼ਰੂਰ ਦੇਵਾਂਗੀ। ਜਿਹੜੀਆਂ ਚਲਾਈ ਆ ਵੀ ਪਲੇਨ ਸੂਟ ਲੈ ਕੇ ਉਹਨਾਂ ਦੇ ਉੱਪਰ ਪੇਂਟ ਕਰਕੇ ਨਾਲ ਦੁਪੱਟੇ ਲਾ ਕੇ ਭੈਣਾਂ ਨੂੰ ਮੈਂ ਐਂਡ 'ਤੇ ਮਹੀਨੇ ਦੇ 'ਤੇ ਸੂਟ ਭੇਜੂੰਗੀ। ਜਿਹੜੀਆਂ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰਨਗੀਆਂ, ਹੈ ਨਾ, ਆਪਣੀ ਵੀਡੀਓ ਨੂੰ ਅਤੇ ਮੈਨੂੰ ਸਕਰੀਨਸ਼ਾਟ ਭੇਜਣਗੀਆਂ।
ਜਿੰਨੀਆਂ ਵੀ ਵੀਡੀਓ ਮੈਂ ਪਾਉਣੀ ਆ, ਦੋ ਵੱਧ ਤਿੰਨ ਹੀ ਪੈਂਦੀਆਂ ਨੇ ਮੇਰੀ ਮਹੀਨੇ ਦੇ ਵਿੱਚ, ਅਤੇ ਭੈਣੋ ਵੱਧ ਤੋਂ ਵੱਧ ਸ਼ੇਅਰ ਕਰੋ ਹੈ ਨਾ, ਮੈਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਹੈ, ਅਤੇ ਤਾਂ ਜੋ ਸਾਰੇ ਸਿੱਖ ਵੀ ਸਕਣ ਹੈ ਨਾ, ਮੈਨੂੰ ਵੀ ਥੋੜ੍ਹਾ ਜਿਹਾ ਐਂ ਲੱਗੇ ਵੀ ਹਾਂ ਬਾਕੀ ਮੇਰੇ ਨਾਲ ਮੇਰਾ ਪਰਿਵਾਰ ਜੁੜੇ ਜੁੜ ਚੁੱਕਿਆ ਹੈ ਨਾ। ਵਧੀਆ, ਵੈਸੇ ਤਾਂ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ।
ਦੀ ਕਟਿੰਗ ਕਰਦੇ ਹਾਂ। ਇਹ ਮੇਰੇ ਕੋਲ ਪੀਸ ਹੈਗਾ ਗਾ ਡੇਢ ਮੀਟਰ ਦਾ। ਇਹ ਮੇਰਾ ਖੁਦ ਦਾ ਹੀ ਕਮੀਜ਼ ਆ। ਇਹ ਮੇਰੇ ਕੋਲ ਹੈਗਾ ਗਾ, ਇਹਦਾ ਪਣਾ ਹੈਗਾ ਬਾਈ ਇੰਚ, ਮਤਲਬ ਕਿ ਜੇ ਇਹਨੂੰ ਆਪਾਂ ਗਹਿਰਾ ਕਰਾਂਗੇ ਚੁਤਾਲੀ ਬਣ ਜਾਊਗਾ, ਠੀਕ ਹੈ। ਇਹ ਬਾਈ ਇੰਚ ਮੈਨੂੰ ਚਾਹੀਦਾ ਉੱਨੀ ਇੰਚ, ਤੇ ਇਹ ਮੈਂ ਤਿੰਨ ਇੰਚ ਹੀ ਐਕਸਟਰਾ ਲਾਉਂਗੀ। ਆਪਾਂ ਜਦੋਂ ਵੀ ਕਿਸੇ ਦੇ ਸੂਟ ਦੀ ਕਟਿੰਗ ਕਰਨੀ ਆ ਹਨਾ, ਉਹਦਾ ਆਪਾਂ ਘੇਰਾ ਹੀ ਨਾਪਦੇ ਆ। ਜੇ ਤਾਂ ਆਪਣਾ ਘੇਰਾ ਪਣੇ ਦੇ ਵਿੱਚ ਆ ਰਿਹਾ ਤਾਂ ਠੀਕ ਹੈ, ਨਹੀਂ ਫਿਰ ਆਪਾਂ ਦੋ ਲੰਬਾਈਆਂ ਲਾ ਲੈਂਦੇ ਆ। ਜਦੋਂ ਵੀ ਆਪਣੇ ਕੋਲੇ ਸੂਟ ਆਉਂਦਾ ਨਾ, ਆਪਾਂ ਉਹ ਸੂਟ ਦਾ ਪ੍ਰਿੰਟ ਦੇਖਣਾ ਵੀ ਕਿੱਧਰ ਨੂੰ ਜਾ ਰਿਹਾ। ਜਿਵੇਂ ਆ ਦੇਖੋ, ਇਹਦੇ ਵਿੱਚ ਪੱਤੀਆਂ ਨੇ, ਕੋਈ ਕੋਈ ਪੱਤੀ ਇਹਦੀ ਉੱਪਰ ਨੂੰ ਪੱਤੀ ਜਾ ਰਹੀ ਆ, ਇਹ ਆਪਣਾ ਜ਼ਰੂਰੀ ਹੋ ਜਾਂਦਾ। ਫਿਰ ਆਪਾਂ ਇਹਨੂੰ ਇਦਾਂ ਕਰਕੇ ਦੇਖਦੇ ਹਾਂ। ਆਹ ਦੇਖੋ, ਆਹ ਕਾਣ ਪੈ ਰਿਹਾ ਨਾ, ਇਹ ਆਪਾਂ ਕਾਣ ਕੱਢਣਾ। ਵੈਸੇ ਤਾਂ ਆਪਣੀਆਂ ਸਾਰੀਆਂ ਸਲਵਾਰਾਂ ਦੀ ਕਟਿੰਗ ਹੋ ਗਈ, ਵੀਡੀਓ ਬਣ ਚੁੱਕੀ ਆ, ਬਟ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇੱਕ ਸਲਵਾਰ ਹਜੇ ਰਹਿੰਦੀ ਆ। ਇਹਦੇ ਫੁੱਲਾਂ ਦਾ ਜਾਂ ਪ੍ਰਿੰਟ ਦਾ ਧਿਆਨ ਰੱਖਣਾ ਆਪਾਂ। ਇਹਦੇ ਵਿੱਚ ਵੀ ਕਾਣ ਦੇਖ ਲਓ। ਵੈਸੇ ਤਕਰੀਬਨ ਥੋੜਾ ਥੋੜਾ ਤਾਂ ਹਰੇਕ 'ਚ ਹੁੰਦਾ, ਬਟ ਦੇਖ ਲਵੇ ਵੀ ਨਿਕਲੂਗਾ ਕਿ ਨਹੀਂ ਨਿਕਲੂਗਾ। ਆ ਦੇਖੋ, ਹੁਣ ਮੈਨੂੰ ਕਈ ਭੈਣਾਂ ਦੇ ਮੈਸੇਜ ਆਏ ਸੀ, ਕਹਿੰਦੇ ਤੁਸੀਂ ਕਮੀਜ਼ ਦੀ ਕਟਿੰਗ ਤੇ ਬੈਕ ਫਰੰਟ ਮੋਢੇ ਦੀ ਕਾਟ ਵਗੈਰਾ ਦੱਸੋ ਹਨਾ। ਤੇ ਮੈਂ ਹੁਣ ਮੇਰੇ ਕੋਲ ਟਾਈਮ ਘੱਟ ਸੀ, ਪਰ ਫਿਰ ਮੇਰੇ ਕੋਲ ਪੀਸ ਪਿਆ ਸੀ, ਤਾਂ ਕਰਕੇ ਮੈਂ ਆਪ ਦੀ ਦੱਸ ਰਹੀ ਹਾਂ। ਜਿਵੇਂ ਕਿ ਆਪਣੇ ਕੋਲੇ ਹੈਗੀ ਆ, ਆਪਾਂ ਨਾਪ ਦੇਖ ਲੈਣਾ ਵੀ ਆਪਣੇ ਕੋਲੇ ਨਾਪ ਕਿੰਨੀ ਆ ਆਪਣੇ ਕਸਟਮਰ ਦੀ ਹਨਾ, ਨਾਪ ਕਿੰਨਾ, ਨਾਪ ਦੇਖਣਾ ਪਹਿਲਾਂ ਮੇਨ ਚੀਜ਼ ਹੈ। ਜਿਵੇਂ ਮੇਰੇ ਕੋਲ ਹੈਗੀ ਆ ਛਾਤੀ ਅਠਾਰਾਂ ਇੰਚ, ਕਮਰ ਚੌਦਾਂ ਇੰਚ, ਹਿੱਪ ਹੈਗੀ ਆ ਉੱਨੀ ਇੰਚ। ਆਪਾਂ ਇਹਦਾ ਕੀ ਕਰਨਾ, ਆਪਾਂ ਇਹਦਾ ਕੀ ਕਰਨਾ, ਮੋਢੇ ਦਾ ਨਿਸ਼ਾਨ ਲਾਵਾਂਗੇ ਆਪਾਂ ਸਾਢੇ ਛੇ ਇੰਚ, ਸਾਢੇ ਛੇ ਇੰਚ ਆਪਾਂ ਨਿਸ਼ਾਨ ਲਾਵਾਂਗੇ ਐਸ ਲੋਟ ਚੌੜਾਈ ਤੇ ਸਾਢੇ ਛੇ ਹੀ ਆਪਾਂ ਲੰਬਾਈ ਲਾਵਾਂਗੇ। ਜਿਹੜਾ ਆਪਾਂ ਇਹ ਸਾਢੇ ਛੇ ਦਾ ਨਿਸ਼ਾਨ ਲਾਉਣਾ, ਆਪਾਂ ਇਹ ਲਾਉਣਾ ਕਿੱਥੋਂ ਆ? ਬੈਕ ਵਾਲੇ ਪੱਲੇ ਤੋਂ, ਫਰੰਟ ਵਾਲੇ ਤੋਂ ਨਹੀਂ ਲਾਉਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਛਾਤੀ ਦਾ ਨਿਸ਼ਾਨ ਲਾਵਾਂਗੇ। ਅਠਾਰਾਂ ਗਾ ਨਾ, ਤਾਂ ਆਪਾਂ ਅਠਾਰਾਂ ਹੀ ਰੱਖਾਂਗੇ, ਨੌ ਇੰਚ ਦਾ ਇਹਦਾ ਅੱਧ ਕਰਾਂਗੇ, ਠੀਕ ਹੈ। ਹੁਣ ਕਈ ਭੈਣਾਂ ਮੈਨੂੰ ਪੁੱਛਦੀਆਂ ਸੀ ਵੀ ਫਰੰਟ ਦੀ ਤੇ ਬੈਕ ਦੀ ਕਾਟ ਦੱਸੋ। ਕਾਟ ਇਹਦੇ ਵਿੱਚ ਮੈਂ ਕੇਰਾਂ ਇੱਕ ਵਾਰ ਤਾਂ ਇਕੱਠੀ ਹੀ ਕਾਟ ਪਾਉਣੀ ਆ। ਮੈਂ ਇਕੱਠੀ ਕਾਟ ਕਿਉਂ ਪਾਉਣੀ ਆ, ਉਹ ਵੀ ਮੈਂ ਤੁਹਾਨੂੰ ਦੱਸਦੀ ਐਂਡ ਤੇ। ਹੁਣ ਆਹ ਦੇਖੋ, ਹੁਣ ਆਪਾਂ ਅਠਾਰਾਂ ਇੰਚ ਦਾ ਨਿਸ਼ਾਨ ਲਾ ਲਿਆ। ਹੁਣ ਇਹਦੀ ਜਿਹੜੀ ਆਪਾਂ ਬੈਕ ਵਾਲੇ ਪੱਲੇ ਦੀ ਕਾਟ ਪਾਵਾਂਗੇ, ਉਹ ਆਪਾਂ ਪਾਵਾਂਗੇ ਡੇਢ ਤੇ। ਜਿਨ੍ਹਾਂ ਦੀ ਛਾਤੀ ਉੱਨੀ ਵੀਹ ਇੰਚ ਤੋਂ ਘੱਟ ਆ, ਉਹਨਾਂ ਦੇ ਇਹ ਡੇਢ ਇੰਚ ਦੀ ਹੀ ਪੈਂਦੀ ਆ। ਇਹ ਡੇਢ ਇੰਚ ਦੀ ਆਪਾਂ ਪਾਉਣੀ ਕਿੱਥੇ ਆ, ਹਨਾ? ਇੱਥੋਂ ਵਿਚਾਲੋਂ ਆਪਾਂ ਡੇਢ ਇੰਚ ਲੈਣਾ ਤੇ ਇਹ ਆਪਣਾ ਸੀਗਾ ਸਾਢੇ ਛੇ, ਇਹਦਾ ਆਪਾਂ ਅੱਧ ਕਰ ਲੈਣਾ, ਠੀਕ ਹੈ, ਤਿੰਨ ਕਰ ਲੈਣਾ, ਸਵਾ ਤਿੰਨ ਰੱਖ ਲਾਂਗੇ। ਇੱਥੋਂ ਚੱਕਣੀ ਹੈ ਇਹ, ਜਿੱਥੋਂ ਆਪਾਂ ਛਾਤੀ ਦਾ ਨਿਸ਼ਾਨ ਲਾਇਆ ਸੀ ਉੱਥੋਂ ਆਪਾਂ ਇਹ ਕਾਟ ਤਾਂ ਐਂ ਚੱਕ ਕੇ ਲੈ ਕੇ ਜਾਣੇ, ਘੁਮਾ ਕੇ ਇੱਥੋਂ ਇਹਦੇ ਉੱਪਰ ਦੀ ਕ੍ਰੋਸ ਕਰਕੇ ਜਿੱਥੇ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਾਇਆ ਸੀ ਸਵਾ ਤਿੰਨ ਦਾ, ਉੱਥੇ ਉਹਦੇ ਨਾਲ ਐਂ ਕਰਕੇ ਮਿਲਾ ਦੇਣੀ ਹੈ, ਠੀਕ ਹੈ। ਦੇਖੋ ਆਪਣੀ ਗਲਾਈ ਪੈ ਗਈ। ਹੁਣ ਅੱਗੇ ਅਗਲਾ ਆ ਗਿਆ ਆਪਣਾ। ਵੈਸੇ ਮੈਂ ਇੱਥੋਂ ਹੀ ਕੱਟ ਕੇ ਮੈਂ ਕਟਿੰਗ ਕਰਕੇ ਦਿਖਾਈ ਦਿੰਦੀ ਹਾਂ। ਹੁਣ ਮੰਨ ਲਓ ਵੀ ਮੈਂ ਇਹ ਕਮੀਜ਼ ਬਣਾਉਣਾ, ਮੈਂ ਕੀ ਕਰੂੰਗੀ, ਮੈਂ ਐਂ ਕੱਟ ਕੇ ਤੇ ਪਲੇਟਾਂ ਵਗੈਰਾ ਦੇ ਨਿਸ਼ਾਨ ਲਾ ਕੇ ਇਹਨੂੰ ਬਣਾਉਣ ਲੱਗ ਜਾਊਂਗੀ, ਠੀਕ ਹੈ। ਪਰ ਹੁਣ ਮੈਂ ਤੁਹਾਨੂੰ ਸਮਝਾਉਣ ਲਈ ਦੱਸ ਰਹੀ ਹਾਂ। ਆਪਣਾ ਗਲਾ ਆ ਗਿਆ ਢਾਈ ਇੰਚ, ਉਸ ਤੋਂ ਬਾਅਦ ਆਪਣਾ ਰਹਿ ਗਿਆ ਆਹ ਸਾਢੇ ਤਿੰਨ ਇੰਚ ਆਪਣੇ ਕੋਲੇ ਤਿਆਰ ਰਹਿ ਗਿਆ, ਕੁਛ ਸਿਲਾਈ 'ਚ ਆ ਜਾਊਗਾ, ਇਹ ਪੂਰਾ ਸੂਰਾ ਹੀ ਆ ਜਾਊਗਾ, ਇੱਥੋਂ ਕੱਟਣ ਦੀ ਲੋੜ ਨਹੀਂ ਪੈਣੀ। ਹੁਣ ਜਿਹਦੀ ਛਾਤੀ ਹੈਗੀ ਅਠਾਰਾਂ ਇੰਚ, ਉਹਦੀ ਆਪਾਂ ਕਾਟ ਕਿੰਨੀ ਪਾਵਾਂਗੇ, ਠੀਕ ਆ। ਦੇਖੋ ਆਪਣੀ ਚੁੰਝ ਆ ਨਾ, ਇੱਥੇ ਸਾਢੇ ਛੇ ਆ ਰਿਹਾ, ਤਾਂ ਮੈਨੂੰ ਕਿੰਨੀ ਚਾਹੀਦੀ ਆ, ਸਾਢੇ ਛੇ ਹੀ ਚਾਹੀਦੀ ਆ ਮੈਨੂੰ। ਵੈਸੇ ਤਾਂ ਬਾਰਾਂ ਵੀ ਤਿਆਰ ਆ ਜਾਂਦੀ ਆ, ਬਟ ਤੇਰਾਂ ਰੱਖ ਲਾਂਗੇ ਆਪਾਂ। ਇਹਦੀ ਕਾਟ ਕਿਵੇਂ ਪਾਉਣੀ ਆ ਉਹ ਮੈਂ ਦੱਸਦੀ ਹਾਂ। ਪਹਿਲਾਂ ਆਪਾਂ ਲਾਵਾਂਗੇ ਪਲੇਟਾਂ ਨਿਸ਼ਾਨ। ਜਿਹਦੀ ਛਾਤੀ ਹੈਗੀ ਆ ਅਠਾਰਾਂ ਇੰਚ, ਉਹਦੇ ਨਿਸ਼ਾਨ ਲੱਗਣਗੇ ਸਾਢੇ ਦਸ ਤੇ। ਚੌੜਾਈ ਇਹਨਾਂ ਦੀ ਤੁਸੀਂ ਨੋਰਮਲ ਤਾਂ ਛੇ ਤੇ ਆ ਜਾਂਦੀ ਹੁੰਦੀ ਹੈ, ਪਰ ਆਪਾਂ ਕਸਟਮਰ ਤੋਂ ਪੁੱਛ ਵੀ ਸਕਦੇ ਹੁੰਦੇ ਵੀ ਉਹਨਾਂ ਨੇ ਕਿੰਨੇ ਤੇ ਲੈਣੀ ਆ ਚੌੜਾਈ। ਪਲੇਟਾਂ ਦੇ ਨਿਸ਼ਾਨ ਮੈਂ ਅੱਠ ਇੰਚ ਤੇ ਲਾਉਂਗੀ। ਵੈਸੇ ਅੱਜ ਕੱਲ੍ਹ ਲੰਬੀਆਂ ਹੀ ਜ਼ਿਆਦਾ ਪਲੇਟਾਂ ਚੱਲ ਰਹੀਆਂ ਨੇ, ਪਰ ਫਿਰ ਵੀ ਜੇ ਆਪਾਂ ਲਾਉਣੀ ਆ ਦੂਜੀਆਂ ਪਲੇਟਾਂ ਵੀ, ਹੈ ਨਾ, ਸਾਈਡ ਪਲੇਟ, ਤਾਂ ਆਪਾਂ ਇਹਨਾਂ ਦਾ ਕੀ ਕਰਾਂਗੇ, ਇਹਨਾਂ ਦੇ ਡੇਢ ਇੰਚ ਤੇ ਨਿਸ਼ਾਨ ਲਾ ਕੇ ਸਿੱਧਾ ਇਹਦੇ ਨਾਲ ਚੁੰਝ ਨਾਲ ਮਿਲਾ ਦਾਂਗੇ। ਉਸ ਤੋਂ ਬਾਅਦ ਜਿੰਨੀ ਆਪਾਂ ਪਲੇਟ ਲੈਤੀ ਸੀ ਉਹਦਾ ਅੱਧ ਕਰ ਲਓ, ਅੱਠ ਇੰਚ ਆ ਰਿਹਾ। ਇਹ ਪਲੇਟਾਂ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਨੇ, ਇੱਕ ਤਾਂ ਹੁੰਦੀਆਂ ਨੇ ਐਲ ਸ਼ੇਪ 'ਚ, ਇੱਕ ਹੁੰਦੀਆਂ ਨੇ ਟ੍ਰਾਇੰਗਲ ਸ਼ੇਪ 'ਚ, ਠੀਕ ਹੈ। ਮੈਨੂੰ ਜ਼ਿਆਦਾਤਰ ਐਲ ਸ਼ੇਪ 'ਚ ਹੀ ਵਧੀਆ ਲੱਗਦੀਆਂ ਨੇ। ਇਹਨੂੰ ਆਪਾਂ ਇਹਦੇ ਨਾਲ ਐਂ ਕਰਕੇ ਇੱਥੇ ਮਿਲਾ ਦਾਂਗੇ, ਠੀਕ ਹੈ। ਹੁਣ ਆਪਣਾ ਆ ਗਈ ਕਾਟ, ਮੇਨ ਚੀਜ਼ ਫਰੰਟ ਪੱਲੇ ਦੀ ਕਾਟ। ਫਰੰਟ ਪੱਲੇ ਦੀ ਕਾਟ ਜਿਹੜੀ ਆਪਣੀ ਆ ਪਲੇਟ ਹੁੰਦੀ ਹੈ, ਆਪਾਂ ਗਲੇ ਦਾ ਆ ਦੇਖੋ ਇੱਥੇ ਹੁਣ ਆਪਣਾ ਗਲਾ ਬਣ ਜਾਊਗਾ, ਗਲਾ ਬਣ ਗਿਆ ਇੱਥੇ ਆਪਣਾ। ਗਲਾ ਬਣਾ ਕੇ ਇੱਥੋਂ ਆਪਾਂ ਗਲੇ ਦੀ ਚੁੰਝ ਕੋਲੋਂ ਵਿਚਾਲਾ ਕਰਕੇ ਰੱਖ ਲਾਂਗੇ, ਤੇਰਾਂ ਇੱਥੇ ਆ ਰਿਹਾ ਨਾ। ਹੁਣ ਆਪਾਂ ਇਹਦੀ ਕਾਟ ਕਿਵੇਂ ਪਾਉਣੀ ਆ, ਦੇਖੋ ਬਣ ਗਈ ਇਹਦੀ ਕਾਟ। ਹੁਣ ਜੇ ਆਪਾਂ ਇਹ ਬਣਾਉਣਾ ਹੋਵੇ ਤਾਂ ਆਪਾਂ ਇੱਥੋਂ ਕਾਟ ਪਾ ਕੇ ਬਣਾ ਸਕਦੇ ਹਾਂ। ਫਿਰ ਜਦੋਂ ਆਪਾਂ ਪਲੇਟਾਂ ਪਾਵਾਂਗੇ, ਇੱਥੇ ਕੱਪੜਾ ਆਪਣਾ ਮਤਲਬ ਕਿ ਅਪਸੈਟ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ, ਸ਼ੇਪ ਨਹੀਂ ਬਣਦੀ। ਫਿਰ ਉਹਨੂੰ ਆਪਾਂ ਹਲਕਾ ਹਲਕਾ ਕੱਟ ਕੇ ਫਿਰ ਉਹਦੀ ਆਪਾਂ ਸ਼ੇਪ ਬਣਾ ਕੇ ਪਾ ਦਾਂਗੇ। ਬਸ ਇੰਨਾ ਕੁ ਹੁੰਦਾ ਕਮੀਜ਼ ਦਾ, ਹੋਰ ਕੁਛ ਨਹੀਂ ਹੁੰਦਾ। ਹਾਂ, ਜੇ ਤੁਸੀਂ ਬੈਕ ਵਾਲਾ ਗਲਾ ਡੀਪ ਰੱਖਣਾ ਹੈ ਨਾ, ਉਹਦੀ ਤੁਸੀਂ ਦੇਖ ਲਓ, ਫਿਰ ਆਹ ਚੀਜ਼ ਘਟਾ ਦਿਓ। ਜੇ ਬੈਕ ਵਾਲਾ ਗਲਾ ਡੀਪ ਆ ਤਾਂ ਆਹ ਚੀਜ਼ ਘਟਾ ਦਿਓ, ਜੇ ਬੈਕ ਵਾਲਾ ਗਲਾ ਘੱਟ ਆ ਤਾਂ ਫਿਰ ਆਪਣੀ ਆਹ ਜਿਹੜੀ ਮੋਢੇ ਦੀ ਚੌੜਾਈ ਹੁੰਦੀ ਇਹ ਆਪਾਂ ਨੂੰ ਵੱਧ ਰੱਖਣੀ ਪੈਂਦੀ।